ਹਾਂਜੀ ਗਾਇਸ, ਹੁਣ ਮੈਂ ਕਰਨ ਲੱਗੀ ਹਾਂ ਕਮੀਜ਼ ਦੀ ਸਟਿਚਿੰਗ, ਠੀਕ ਹੈ ਜੀ। ਤੇ ਇਹਦੇ ਵਿੱਚ ਮੈਂ ਤੁਹਾਨੂੰ ਪੂਰਾ ਪ੍ਰੋਪਰ ਦੱਸੂੰਗੀ ਕਿਵੇਂ ਕਿਵੇਂ ਆਪਾਂ ਨੇ ਗਲਾ ਅਟੈਚ ਕਰਨਾ, ਕਿਵੇਂ ਪਲੇਟਾਂ ਪਾਉਣੀਆਂ ਨੇ। ਔਰ ਖਾਸ ਕਰ ਜਿਨ੍ਹਾਂ ਦੇ ਮਤਲਬ ਕਮੀਜ਼ ਬਣਨ ਤੋਂ ਬਾਅਦ ਜਦੋਂ ਆਪਾਂ ਕਮੀਜ਼ ਵੇਅਰ ਕਰਦੇ ਹਾਂ ਤਾਂ ਉਹ ਗਲਾ ਪਿੱਛੇ ਨੂੰ ਜਾਣ ਲੱਗ ਜਾਂਦਾ, ਉਹਦਾ ਮੈਂ ਖਾਸ ਕਰ ਰੀਜ਼ਨ ਤੁਹਾਨੂੰ ਦੱਸੂੰਗੀ ਵੀ ਉਹ ਗਲਾ ਹੈਗਾ ਜਿਹੜਾ ਸਾਡਾ ਕਿਉਂ ਪਿੱਛੇ ਨੂੰ ਜਾਣ ਲੱਗ ਜਾਂਦਾ, ਠੀਕ ਹੈ ਜੀ। ਤੇ ਮੋਢੇ ਸਾਡੇ ਕਿਉਂ ਇੱਧਰ ਸਾਈਡਾਂ ਨੂੰ ਡਿੱਗਣ ਲੱਗ ਜਾਂਦੇ ਨੇ, ਤੇ ਉਹਦਾ ਅਸੀਂ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰ ਹੱਲ ਦੱਸੂੰਗੀ ਵੀ ਕਿੱਦਾਂ ਕਿੱਦਾਂ ਅਸੀਂ ਸੈਟਿੰਗ ਕਰ ਸਕਦੇ ਹਾਂ ਜਿਹਦੇ ਨਾਲ ਸਾਡਾ ਗਲਾ ਪਿੱਛੇ ਨੂੰ ਨਾ ਜਾਵੇ ਤੇ ਤੀਰਾ ਸਾਡਾ ਗਿਰੇ ਨਾ, ਠੀਕ ਹੈ ਜੀ। ਤੀਰਾ ਵੈਸੇ ਮੈਂ 6.5 ਇੰਚ ਰੱਖਿਆ ਸੀ, ਇਹ ਕਿਤੇ ਨੂੰ ਨਹੀਂ ਜਾਊਗਾ। ਗਲਾ ਜਿਹੜਾ ਬੈਕ ਵਾਲਾ ਹੈਗਾ ਉਹ ਆਪਾਂ ਨੇ 2 ਇੰਚ ਤੇ ਕਟਿੰਗ ਕੀਤੀ ਸੀ ਚੌੜਾਈ ਤੇ, ਠੀਕ ਹੈ ਜੀ। ਗਲਾ ਸਾਡਾ ਬਿਲਕੁਲ ਵੀ ਗਿਰੂਗਾ ਨਹੀਂ ਹੈਗਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕਿਵੇਂ ਅਟੈਚ ਕਰਨਾ। ਆ ਮੈਂ ਇੱਕ ਕੱਪੜੇ ਤੇ ਜਿਹੜਾ ਹੈਗਾ ਬੁਕਰਮ ਵਾਲਾ ਗਲਾ ਅਟੈਚ ਕਰ ਲਿਆ ਸੀਗਾ, ਠੀਕ ਹੈ ਜੀ। ਗਲਾ ਸਾਡਾ 7 ਇੰਚ ਦਾ। ਤੇ ਹੁਣ ਆਪਾਂ ਨੇ ਕੀ ਕਰਨਾ, ਇਹਦਾ ਸੈਂਟਰ ਕਰ ਲੈਣਾ। ਆ ਵੀ ਇੱਥੇ ਸੈਂਟਰ ਕੀਤਾ ਹੋਇਆ ਜੀ, ਤੇ ਇੱਥੇ ਅਸੀਂ ਮਾਰਕਿੰਗ ਕਰ ਲਾਂਗੇ। ਬੰਦ ਕਰੀਏ। ਤੇ ਆ ਸੈਂਟਰ ਕਰ ਲਿਆ ਅਸੀਂ। ਤੇ ਹੁਣ ਆਪਾਂ ਨੇ ਕੀ ਕਰਨਾ, ਇੱਥੇ ਅਸੀਂ ਇੱਕ ਕੱਚੀ ਸਿਲਾਈ ਲਗਾ ਲਾਂਗੇ। ਅਸੀਂ ਕੱਚੀ ਸਿਲਾਈ ਲਗਾ ਲਈ ਹੈ। ਹੁਣ ਅਸੀਂ ਬਿਲਕੁਲ ਬੁਕਰਮ ਦੇ ਜਿਹੜੇ ਨੇੜੇ ਨੇੜੇ ਹੈਗਾ ਸਿਲਾਈ ਲਗਾਵਾਂਗੇ, ਬਿਲਕੁਲ ਕਿਨਾਰੇ ਤੇ, ਬੁਕਰਮ ਦੇ ਉੱਤੇ ਨਹੀਂ ਲਾਣੀ ਹੈਗੀ। ਹੁਣ ਅਸੀਂ ਇੱਕ ਇੱਕ ਪੈਰ ਦਾ ਜਿਹੜਾ ਮਾਰਜਨ ਹੈਗਾ ਛੱਡ ਕੇ, ਇੱਕ ਇੱਕ ਪੈਰ ਦਾ ਮਾਰਜਨ ਛੱਡ ਕੇ ਕਟਿੰਗ ਕਰ ਦੇਵਾਂਗੇ ਗਲੇ ਦੀ। ਇੱਥੇ ਕੱਟ ਲਗਾ ਲਵਾਂਗੇ। ਤੇ ਹੁਣ ਅਸੀਂ ਇਹਨੂੰ ਅੰਦਰ ਫੋਲਡ ਕਰ ਦੇਵਾਂਗੇ। ਇੱਥੇ ਅਸੀਂ ਕੱਚੀ ਸਿਲਾਈ ਲਗਾ ਦੇਵਾਂਗੇ। ਹਾਂਜੀ ਗਾਇਸ, ਜਿਹੜਾ ਗਲਾ ਹੈਗਾ ਆਪਣਾ ਬਣ ਗਿਆ। ਹੁਣ ਅਸੀਂ ਪਲੇਟਾਂ ਪਾਵਾਂਗੇ। ਪਲੇਟਾਂ ਦੇ ਆਪਾਂ ਨੇ ਨਿਸ਼ਾਨ ਲਗਾਏ ਹੋਏ ਨੇ। ਜੇ ਤੁਹਾਨੂੰ ਲੱਗਦਾ ਹੈ ਵੀ ਕੱਪੜਾ ਸਾਡਾ ਛਿੱਜਣ ਵਾਲਾ ਹੈ ਤਾਂ ਤੁਸੀਂ ਲਗਾ ਸਕਦੇ ਹੋ। ਵੈਸੇ ਮੈਂ ਕੱਪੜਾ ਇਹ ਕਾਟਨ ਦਾ ਹੈ, ਇਹ ਬਿਲਕੁਲ ਵੀ ਕਿਤੇ ਖਿਸਕੂਗਾ ਨਹੀਂ। ਵੈਸੇ ਮੈਂ ਤੁਹਾਨੂੰ ਲਾ ਕੇ ਦਿਖਾ ਦਿੰਨੀ ਆ।
ਆਹ ਅਸੀਂ ਅੱਧਾ ਅੱਧਾ ਇੰਚ ਦਾ, ਅੱਧਾ ਇੱਧਰ ਹੋ ਗਿਆ, ਅੱਧਾ ਇੱਧਰ ਹੋ ਗਿਆ, 1 ਇੰਚ ਦੀ ਜਿਹੜੀ ਹੈਗੀ ਇੱਧਰ ਪਲੇਟ ਪੈ ਗਈ ਹੈ ਸਾਡੇ। ਹੁਣ ਅਸੀਂ ਆਹ ਵਾਲੀ ਸੇਮ ਉਵੇਂ ਹੀ ਪਾਵਾਂਗੇ ਜਿਵੇਂ ਦੂਜੀ ਪਾਈ ਹੈ। ਹੁਣ ਅਸੀਂ ਸਾਈਡਾਂ ਵਾਲੀਆਂ ਜਿਹੜੀਆਂ ਪਲੇਟਾਂ ਹੈਗੀਆਂ, ਆਹ ਵਾਲੀਆਂ ਪਾਵਾਂਗੇ। ਇਹ ਬਿਲਕੁਲ ਇਹਨਾਂ ਦੇ ਵਿੱਚ ਜਿਹੜਾ ਕੱਪੜਾ ਹੈਗਾ, ਮਾਰਜਨ ਹੈਗਾ ਜੀ, ਉਹ ਅਸੀਂ ਅੱਧੇ ਪੈਰ ਦਾ ਹੀ ਰੱਖਣਾ, ਮਤਲਬ ਪੈਰ ਪੈਰ ਦਾ। ਵੈਸੇ ਦੇਖੀ, ਐਵੇਂ ਅਸੀਂ ਬਾਹਰ ਕੱਢ ਦੇਣੀ ਇੱਥੋਂ ਪਲੇਟ। ਤੇ ਐਵੇਂ ਅਸੀਂ ਆਹ ਜਿਹੜੀ ਕਮਰ ਵਾਲੀ ਪਲੇਟ ਹੈ, ਇਹ ਪਾ ਲਾਂਗੇ। ਤੇ ਸੇਮ ਅਸੀਂ ਦੂਜੀ ਸਾਈਡ ਦੀਆਂ ਪਲੇਟਾਂ ਵੀ ਐਵੇਂ ਹੀ ਪਾ ਦਾਂਗੇ। ਗਾਇਸ, ਜਿਹੜੀਆਂ ਸਾਡੀਆਂ ਪਲੇਟਾਂ ਹੈਗੀਆਂ ਉਹ ਪੈ ਗਈਆਂ ਨੇ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ ਬੈਕ ਵਾਲਾ ਜਿਹੜਾ ਗਲਾ ਹੈਗਾ ਉਹ ਵਾਲਾ ਸਿਲਾਈ ਕਰਾਂਗੇ। ਗਲਾ ਮੈਂ ਕੱਟ ਲਿਆ ਸੀ, ਗਲਾ ਮੈਂ 7 ਇੰਚ ਦਾ ਕਟਿੰਗ ਕੀਤਾ ਸੀਗਾ ਜੀ। ਅੱਧਾ ਇੰਚ ਉੱਪਰ ਤੇ ਸਿਲਾਈ 'ਚ ਆ ਜਾਊਗਾ। ਆਹ ਸਾਡਾ ਗਲਾ ਹੈ ਜੀ, ਠੀਕ ਹੈ ਜੀ। ਤੇ ਹੁਣ ਅਸੀਂ ਇਹਦੇ ਲਈ ਕੱਪੜਾ ਇੱਕ ਕਟਿੰਗ ਕਰ ਲਾਂਗੇ, ਜਿਹੜਾ ਅਸੀਂ ਰੇਬ ਵਗੈਰਾ ਲਗਾਉਣੀ ਹੈ ਇਹਦੇ। ਇੱਕ ਇੱਕ ਪੈਰ ਦਾ ਮਾਰਜਨ ਰੱਖਦੇ ਹੋਏ ਅਸੀਂ ਸਿਲਾਈ ਲਗਾ ਲਾਂਗੇ।
ਹੁਣ ਜਿਹੜੀਆਂ ਅਸੀਂ ਪਲੇਟਾਂ ਦੇ ਬੈਕ ਵਾਲੀਆਂ ਪਲੇਟਾਂ ਨੇ ਉਹ ਪਾਵਾਂਗੇ। ਸੇਮ ਉਵੇਂ ਹੀ ਨੇ ਜਿਵੇਂ ਉਹ ਪਾਈਆਂ ਸੀਗੀਆਂ ਮੋਰਲੀਆਂ, ਬਸ ਇਹਦੀਆਂ ਦੋ ਪਲੇਟਾਂ ਹੁੰਦੀਆਂ ਨੇ ਸੈਂਟਰ ਵਾਲੀਆਂ, ਤੇ ਉਹਨਾਂ ਦੀਆਂ ਕਮਰ ਵਾਲੀਆਂ ਔਰ ਮੋਢੇ ਵਾਲੀਆਂ ਵੀ ਹੁੰਦੀਆਂ ਨੇ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਜਿਹੜੀ ਮੇਨ ਚੀਜ਼ ਹੈਗੀ ਆ ਉਹ ਦੱਸੂੰਗੀ, ਠੀਕ ਹੈ ਜੀ। ਦੇਖੀ ਵੀਡੀਓ ਬਣਦੀ। ਤੇ ਜਿਹੜੀ ਮੇਨ ਚੀਜ਼ ਹੈਗੀ ਹੈ, ਜਿਵੇਂ ਸਾਡਾ ਗਲਾ ਪਿੱਛੇ ਜਾਣ ਲੱਗ ਜਾਂਦਾ ਹੈ ਨਾ, ਉਹ ਵਾਲੀ ਮੈਂ ਤੁਹਾਨੂੰ ਦੱਸੂੰਗੀ ਵੀ ਕਿਉਂ ਜਾਣ ਲੱਗ ਜਾਂਦਾ। ਜਦੋਂ ਅਸੀਂ ਆਹ ਤੀਰਾ ਅਟੈਚ ਕਰ ਲੈਣਾ ਐਵੇਂ, ਠੀਕ ਹੈ ਜੀ, ਆਹ ਤੀਰਾ ਅਟੈਚ ਕਰ ਲਿਆ, ਸਾਡਾ ਇੱਥੋਂ ਨਾ ਕੱਪੜਾ ਇਹ ਘੱਟ ਵੱਧ ਜਾਂਦਾ ਕਿਉਂਕਿ ਆਹ ਅਸੀਂ ਪਲੇਟਾਂ ਪਾਈਆਂ ਨੇ, ਠੀਕ ਹੈ ਜੀ। ਤੁਸੀਂ ਚਾਹੋ ਤੇ ਉੱਪਰੋਂ ਗਲੇ ਨੂੰ ਅੱਧਾ ਅੱਧਾ ਇੰਚ ਜਿਹੜਾ ਮੋਹਰਲਾ ਗਲਾ ਹੈਗਾ, ਤੁਸੀਂ ਅੱਧਾ ਇੰਚ ਤੋਂ ਥੋੜ੍ਹਾ ਜਿਹਾ ਘੱਟ ਜਿਹੜਾ ਇਹ ਕਟਿੰਗ ਕਰ ਦੇਣਾ, ਠੀਕ ਹੈ ਜੀ। ਜੇ ਤੁਸੀਂ ਇਹ ਕਟਿੰਗ ਨਹੀਂ ਕਰਨਾ ਹੈਗਾ ਤੇ ਤੁਸੀਂ ਇਹਨੂੰ ਅਟੈਚ ਕਰ ਲਓ। ਉਹ ਤੋਂ ਬਾਅਦ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਅਸੀਂ ਕੀ ਕਰਨਾ ਹੈਗਾ। ਅਸੀਂ ਤੀਰਾ ਅਟੈਚ ਕਰ ਲੈਂਦੇ ਹਾਂ ਜੀ। ਪਹਿਲਾਂ ਨਾ ਮੈਂ ਜਿਹੜੀ ਮੋਢੇ ਦੀ ਕਾਟ ਹੈਗੀ ਆ ਉਹ ਨਹੀਂ ਪਾਈ ਸੀਗੀ ਇਹਦੇ ਤੇ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜਿਹੜੀ ਅਸੀਂ ਆਰਮ ਹੋਲ ਦੀ ਕਾਟ ਹੈਗੀ ਆ ਮੋਹਰਲੇ ਮੋਢੇ ਦੀ ਉਹ ਕਿਵੇਂ ਪਾਉਣੀ ਆ। ਮੈਂ ਆਹ ਮਾਰਕਿੰਗ ਜਿਵੇਂ ਤੁਸੀਂ ਦੇਖ ਸਕਦੇ ਹੋ ਮੈਂ ਮਾਰਕਿੰਗ ਕੀਤੀ ਹੋਈ ਆ, ਤੇ ਆਹ ਮੈਂ ਮਾਰਕਿੰਗ ਕੀਤੀ ਹੋਈ ਹੈ ਜੀ। ਇਹ ਅਸੀਂ ਹੁਣ ਕਾਟ ਪਾ ਦਾਂਗੇ। ਤੁਸੀਂ ਚਾਹੋ ਤੇ ਪਹਿਲਾਂ ਵੀ ਪਾ ਸਕਦੇ ਹੋ, ਜਦੋਂ ਤੁਸੀਂ ਮਾਰਕਿੰਗ ਕੀਤੀ ਹੋਈ ਸੀ ਉਦੋਂ ਵੀ ਪਾ ਸਕਦੇ ਹੋ, ਬਟ ਮੈਂ ਬਾਅਦ ਵਿੱਚ ਪਾ ਲੈਂਦੀ ਹੁੰਦੀ ਆ। ਆਹ ਸਾਡੀ ਹੋ ਗਈ। ਤੇ ਹੁਣ ਅਸੀਂ ਤੀਰਾ ਜਿਹੜਾ ਹੈਗਾ ਉਹ ਅਟੈਚ ਕਰਾਂਗੇ। ਠੀਕ ਹੈ, ਚੱਲ ਇੱਥੇ ਅਸੀਂ ਡਬਲ ਸਿਲਾਈ ਲਗਾ ਦਾਂਗੇ। ਹਾਂਜੀ ਗਾਇਸ, ਜਿਹੜਾ ਮੈਂ ਤੀਰਾ ਹੈਗਾ ਉਹ ਅਟੈਚ ਕਰ ਲਿਆ। ਹੁਣ ਮੈਂ ਤੁਹਾਨੂੰ ਦੱਸੂੰਗੀ ਜਿੱਦਾਂ ਕਿ ਅਸੀਂ ਆਹ ਪਲੇਟ ਪਾਈ ਹੈ, ਹਨਾ, ਇਹਦੇ ਨਾਲ ਕੀ ਹੁੰਦਾ, ਸਾਡਾ ਆਹ ਵਾਲੀ ਚੀਜ਼ ਹੈਗੀ ਹੈ ਜਿਹੜੀ ਉਹ ਇੱਥੇ ਪਲੇਟ ਪਾ ਦਿੱਤੀ ਅਸੀਂ, ਆਹ ਵਾਲਾ ਸਾਡਾ ਕੱਪੜਾ ਵੱਧ ਜਾਂਦਾ ਹੈਗਾ, ਠੀਕ ਹੈ ਜੀ, ਆਹ ਘੱਟ ਜਾਂਦਾ ਹੈਗਾ। ਅਸੀਂ ਕੀ ਕਰਦੇ ਹਾਂ, ਜਿਹੜੀ ਆਹ ਚੀਜ਼ ਹੈ ਇਹਨੂੰ ਇੱਥੇ ਨਾਲ ਰੱਖ ਕੇ ਇੱਦਾਂ ਸਿਲਾਈ ਲਗਾ ਦਿੰਦੇ ਹਾਂ। ਐਵੇਂ ਤੁਸੀਂ ਕਦੇ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਨਾਲੇ ਜਿਹੜੀ ਆਹ ਵਾਲੀ ਚੀਜ਼ ਹੁੰਦੀ ਹੈ ਨਾ, ਇਹਨੂੰ ਹਮੇਸ਼ਾ ਜਾਂ ਤਾਂ ਤੁਸੀਂ ਕੱਟ ਦਿਓ ਸਾਈਡ ਵਾਲੀ ਕੱਪੜੇ ਨੂੰ, ਠੀਕ ਹੈ ਜੀ, ਕਿਉਂਕਿ ਆਹ ਪਲੇਟ ਨਾਲ, ਆਹ ਵਾਲੀ ਪਲੇਟ ਦੇ ਨਾਲ ਆਹ ਵੀ ਵੱਧ ਜਾਂਦਾ ਪਿਛਲਾ ਪੱਲਾ, ਤੇ ਇਹਨੂੰ ਤੁਸੀਂ ਕਟਿੰਗ ਕਰ ਸਕਦੇ ਹੋ, ਠੀਕ ਹੈ ਜੀ। ਆਹ ਵਾਲਾ ਤੁਸੀਂ ਜ਼ਿਆਦਾ ਧਿਆਨ ਦੇਣਾ, ਜਦੋਂ ਅਸੀਂ ਇਹਨੂੰ ਐਵੇਂ ਹੀ ਜੋੜ ਕੇ ਸਿਲਾਈ ਲਗਾ ਦਿੰਦੇ ਹਾਂ ਤਾਂ ਸਾਡਾ ਗਲਾ ਜਿਹੜਾ ਹੈਗਾ ਪਿੱਛੇ ਜਾਣ ਲੱਗ ਜਾਂਦਾ, ਠੀਕ ਹੈ ਜੀ। ਇਹਨੂੰ ਤੁਸੀਂ ਐਵੇਂ ਰੱਖ ਕੇ ਆਹ ਜਿਹੜਾ ਕੱਪੜਾ ਹੈਗਾ ਉਹ ਕਟਿੰਗ ਕਰ ਦੇਣਾ, ਮਤਲਬ ਇੱਥੇ ਨੂੰ ਹਲਕੀ ਜਿਹੀ ਇੱਦਾਂ ਕਾਟ ਦੇ ਦੇਣੀ ਹੈ, ਠੀਕ ਹੈ ਜੀ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਆਹ ਵਧਿਆ ਹੋਇਆ ਹੈ ਨਾ, ਇਹਨੂੰ ਤੁਸੀਂ ਕੱਟ ਦੇਣਾ ਤੇ ਮੈਂ ਇਹਨੂੰ ਕੱਟ ਦੂੰਗੀ। ਆਹ ਅਸੀਂ ਕੱਟਤਾ ਜੀ। ਇੱਧਰੋਂ ਵੀ ਅਸੀਂ ਸੇਮ ਐਵੇਂ ਹੀ ਕੱਪੜਾ ਜਿਹੜਾ ਹੈਗਾ ਕੱਢ ਦੇਣਾ। ਆਹ ਕੱਢਤਾ ਜੀ, ਚਲਾ ਦੇ, ਠੀਕ ਹੈ ਜੀ। ਆਹ ਦੇਖੋ, ਜਿਹੜਾ ਆਹ ਕੱਪੜਾ ਸਾਡਾ ਵਧਿਆ ਹੋਇਆ, ਇਹਨੂੰ ਕਦੇ ਵੀ ਇਹਨੂੰ ਇਹਦੇ ਨਾਲ ਜੋੜ ਕੇ ਨਹੀਂ ਸਿਲਾਈ ਕਰਨਾ, ਇਹਨੂੰ ਇੱਦਾਂ ਹੀ ਰੱਖਣਾ। ਇੱਥੋਂ ਅਸੀਂ ਜਿਹੜੀ ਆਹ ਪਲੇਟ ਹੈ, ਇਹਦੇ ਨੀਚੇ ਤੋਂ ਅਸੀਂ ਸੇਮ ਪ੍ਰੋਪਰ ਉਵੇਂ ਹੀ ਰੱਖਣਾ, ਬਰਾਬਰ ਕਰ ਦੇਣਾ। ਇੱਥੋਂ ਅਸੀਂ ਜਿਵੇਂ ਹੈਗਾ ਉਵੇਂ ਘਟਾ ਦੇਣਾ, ਠੀਕ ਹੈ ਜੀ। ਇੱਥੋਂ ਅਸੀਂ ਲਗਾਵਾਂਗੇ ਸਿਲਾਈ। ਜਿਹੜੀ ਆਹ ਵਾਲੀ ਪਲੇਟ ਹੁੰਦੀ ਹੈ, ਇਹਨੂੰ ਹਮੇਸ਼ਾ ਥੱਲੇ ਨੂੰ ਹੀ ਰੱਖਣਾ ਤੁਸੀਂ, ਉੱਪਰ ਨੂੰ ਕਦੇ ਨਹੀਂ ਕਰਨਾ ਹੈਗਾ। ਤੇ ਸੇਮ ਅਸੀਂ ਦੂਜੀ ਸਾਈਡ ਵੀ ਇਦਾਂ ਹੀ ਸਿਲਾਈ ਲਗਾਵਾਂਗੇ। ਆਹ ਵਾਲੀ ਚੀਜ਼ ਹੈਗੀ ਹੈ ਜਿਹੜੀ ਇੱਥੇ ਤੁਸੀਂ ਦੇਖ ਲੈਣਾ, ਠੀਕ ਹੈ ਜੀ। ਰੋਕ ਦੇ। ਹਾਂਜੀ ਗਾਇਜ਼, ਹੁਣ ਅਸੀਂ ਆ ਵੀ ਸੈਟਿੰਗ ਕਰ ਲਈ ਹੈ। ਇੱਥੇ ਨਾ ਮਾਰਕਿੰਗ ਨਿਸ਼ਾਨ ਨਹੀਂ ਸੀ ਲੱਗਿਆ ਹੋਇਆ, ਮੈਂ ਨਿਸ਼ਾਨ ਲਾਉਣ ਲੱਗੀ ਸੀ। ਤੇ ਅਸੀਂ ਇੱਥੇ ਵੀ ਐਵੇਂ ਹੀ ਕਰ ਲਾਂਗੇ, ਸਿਲਾਈ ਕਰ ਦਾਂਗੇ। ਆਹ ਵਾਲੀ ਪਲੇਟ ਨੂੰ ਅਸੀਂ ਥੱਲੇ ਨੂੰ ਰੱਖਣਾ, ਉੱਪਰ ਨੂੰ ਨਹੀਂ ਕਰਨਾ, ਠੀਕ ਹੈ ਜੀ। ਇੱਥੇ ਅਸੀਂ ਤੁਸੀਂ ਚਾਹੋ ਉੱਪਰ ਤੱਕ ਵੀ ਲਗਾ ਸਕਦੇ ਹੋ, ਬਟ ਸਿਲਾਈ ਨੂੰ ਪੱਕਾ ਕਰ ਦਾਂਗੇ ਇੱਥੇ। ਹੁਣ ਜਿਹੜਾ ਰਹਿ ਗਿਆ ਅਸੀਂ ਚਾਕ ਵਗੈਰਾ ਫੋਲਡ ਕਰ ਲਵਾਂਗੇ। ਬਾਕੀ ਸਾਡਾ ਜਿਹੜਾ ਹੈਗਾ ਉਹ ਹੋ ਗਿਆ। ਜਿੰਨੀ ਤੁਸੀਂ ਲੈਂਥ ਰੱਖਣੀ ਹੈ, ਹੈ ਨਾ, ਓਨਾ ਤੁਸੀਂ ਆਪਣਾ ਰੱਖ ਕੇ ਬਾਕੀ ਕੱਪੜਾ ਫੋਲਡ ਕਰ ਦੇਵਾਂਗੇ।
ਹਾਂਜੀ ਗਾਇਜ਼, ਹੁਣ ਆਪਾਂ ਨੇ ਜਿਹੜੀ ਹੈਗੀ ਹੈ ਬਾਜੂ ਅਟੈਚ ਕਰਨੀ ਹੈ। ਮੈਂ ਜਿਹੜੀ ਬਾਜੂ ਦੀ ਮੂਹਰੀ ਹੈਗੀ ਉਹ ਪਹਿਲਾਂ ਫੋਲਡ ਕਰ ਲੂੰਗੀ। ਇਹ ਸਾਡੀਆਂ ਦੋਨੋਂ ਜਿਹੜੀਆਂ ਬਾਜੂਆਂ ਹੈਗੀਆਂ ਉਹ ਹੋ ਗਈਆਂ ਨੇ। ਤੇ ਜਿੰਨੀ ਤੁਸੀਂ ਮੂਹਰੀ ਰੱਖਣੀ ਹੈ ਗਾਇਜ਼, ਓਨੀ ਰੱਖ ਸਕਦੇ ਹੋ। ਜੈਸਮੀਨ ਦੇਖੀ ਆ ਬਣਦੀ ਹੈਗੀ। ਇੱਥੋਂ ਅਸੀਂ ਜਿਹੜੀ ਮੂਹਰੀ ਹੈਗੀ ਹੈ 7 ਇੰਚ ਦੀ ਰੱਖਣੀ ਹੈ ਗਾਇਜ਼। 7 ਇੰਚ ਤੇ ਤੁਸੀਂ ਮਾਰਕਿੰਗ ਕਰ ਲੈਣੀ ਹੈ, ਠੀਕ ਹੈ ਜੀ। ਤੇ ਮੈਂ ਹਮੇਸ਼ਾ ਹੀ ਜਿਹੜੀ ਬਾਜੂ ਹੈਗੀ ਆ ਉਹਨੂੰ ਐਵੇਂ ਰੱਖ ਕੇ ਕਰਦੀ ਹੁੰਦੀ ਆ, ਫਿਟਿੰਗ ਜਿਹੜੀ ਹੈਗੀ ਨਾਪਦੀ ਹੁੰਦੀ ਆ। ਤੇ ਅਸੀਂ ਇੱਥੇ ਜਿਹੜਾ ਹੈਗਾ ਨਿਸ਼ਾਨ ਲਗਾ ਲਵਾਂਗੇ, ਇੱਥੇ ਤੱਕ ਸਿਲਾਈ ਲਗਾ ਲੈਣੀ ਆ ਆਪਾਂ ਨੇ, ਠੀਕ ਹੈ ਜੀ। ਤੁਹਾਡੀ ਬਿਲਕੁਲ ਸਹੀ ਆਊਗੀ। ਇੱਥੇ ਤੁਸੀਂ ਹਲਕੀ ਜਿਹੀ ਪੱਕੀ ਕਰ ਲਓ। ਕਮੀਜ਼ ਨੂੰ ਤੁਸੀਂ ਰੱਖਣਾ ਜੀ ਪੁੱਠਾ ਤੇ ਜਿਹੜੀ ਬਾਜੂ ਹੈ ਉਹਨੂੰ ਤੁਸੀਂ ਸਿੱਧਾ ਰੱਖਣਾ, ਠੀਕ ਹੈ ਜੀ। ਆਹ ਹੋ ਗਿਆ ਜੀ ਤੇ ਆਹ ਹੋ ਗਈ ਸਾਡੀ ਕਮੀਜ਼, ਠੀਕ ਹੈ ਜੀ। ਇਹਨੂੰ ਅਸੀਂ ਕੀ ਕਰਨਾ, ਇੱਥੇ ਦੇਖ ਲੈਣਾ ਜੀ। ਅਸੀਂ ਜਿਹੜੀ ਕਮੀਜ਼ ਦੀ ਮੋਢੇ ਬਾਜੂ ਦੀ ਕਾਟ ਹੈਗੀ ਹੈ ਮੋਢੇ ਦੀ, ਉਹ ਪਾਵਾਂਗੇ। ਜਿਵੇਂ ਅਸੀਂ ਉਹਦੀ ਪਾਈ ਸੀਗੀ ਆਰਮ ਹੋਲ ਦੀ ਕਾਟ, ਉਵੇਂ ਹੀ ਅਸੀਂ ਇਹਦੀ ਪਾ ਲਾਂਗੇ। ਆਹ ਪਾਤੀ ਜੀ ਅਸੀਂ। ਇਹਨੂੰ ਅਸੀਂ ਗਲੇ ਦੀ ਸਾਈਡ ਤੋਂ ਅੰਦਰ ਨੂੰ ਲੰਘਾ ਕੇ ਇੱਥੇ ਦੇਖ ਲੈਣਾ ਜੀ। ਅਸੀਂ ਆਹ ਸਿਲਾਈ ਨੂੰ ਸਿਲਾਈ ਦੇ ਨਾਲ ਅਟੈਚ ਕਰਕੇ ਜਿਹੜੀ ਕਮਰ ਦੀ ਔਰ ਬਾਜੂ ਦੀ ਸਿਲਾਈ ਹੈ ਫਿਟਿੰਗ ਵਾਲੀ, ਉਹਨੂੰ ਅਟੈਚ ਕਰਦੇ ਹੋਏ ਅਸੀਂ ਦੇਖ ਲਵਾਂਗੇ ਸਾਡਾ ਜਿਹੜਾ ਮੋਢਾ ਹੈਗਾ ਪੂਰਾ ਆਉਂਦਾ। ਸਾਡਾ ਜਿਹੜਾ ਮੋਢਾ ਹੈਗਾ ਤੁਸੀਂ ਆਪ ਦੇਖ ਸਕਦੇ ਹੋ ਬਿਲਕੁਲ ਪ੍ਰੋਪਰ ਆ ਗਿਆ ਜੀ। ਹੁਣ ਅਸੀਂ ਸਿਲਾਈ ਲਗਾਵਾਂਗੇ। ਮੈਂ ਹਮੇਸ਼ਾ ਹੀ ਜਿਹੜੀ ਬਾਜੂ ਹੈਗੀ ਆ ਉਹ ਐਵੇਂ ਲਗਾਉਂਦੀ ਆ, ਐਵੇਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜਿਹੜੀ ਬਾਜੂ ਹੈਗੀ ਆ ਉਹ ਲੱਗ ਜਾਂਦੀ ਹੈ।
ਅਗਰ ਤੁਹਾਨੂੰ ਕੋਈ ਵੀ ਮਤਲਬ ਕਿ ਦਿੱਕਤ ਆਉਂਦੀ ਹੈ ਬਣਾਉਣ 'ਚ, ਹੈ ਨਾ, ਤੁਸੀਂ ਤੇ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਕੁਛ ਵੀ ਅਗਰ ਤੁਸੀਂ ਸੂਟ ਦੇ ਰਿਲੇਟਡ ਕੁਛ ਵੀ ਤੁਹਾਨੂੰ ਨਹੀਂ ਸਮਝ ਆਏ ਤੇ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਪੁੱਛੋ। ਤੇ ਆਹ ਜਿਹੜੀ ਸਾਡੀ ਬਾਜੂ ਹੈ ਲੱਗ ਗਈ ਹੈ ਜੀ, ਹੁਣ ਮੈਂ ਦੂਜੀ ਵੀ ਲਾ ਲੈਂਦੀ ਹਾਂ। ਗਾਇਸ, ਤੁਸੀਂ ਦੇਖ ਸਕਦੇ ਹੋ ਕਿ ਮੈਂ ਜਿਹੜਾ ਕਮੀਜ਼ ਸਿਲਾਈ ਕੀਤਾ, ਉਹਦੀ ਫਿਟਿੰਗ ਵਗੈਰਾ, ਉਹਦਾ ਗਲਾ ਵੀ ਪਿੱਛੇ ਨੂੰ ਜਾਂਦਾ, ਬਿਲਕੁਲ ਪ੍ਰੋਪਰ ਸਹੀ ਹੈ ਐਨ। ਤੇ ਤੁਸੀਂ ਫਿਟਿੰਗ ਦੇਖ ਸਕਦੇ ਹੋ। ਹਾਲੇ ਵੈਸੇ ਮੈਂ ਸਲਵਾਰ ਸਿਲਾਈ ਕਰਨੀ ਹੈ ਔਰ ਤਰਪਾਈ ਵੀ ਰਹਿੰਦੀ ਹੈ, ਉਹ ਵੀ ਕਰੂੰਗੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਜੀ। ਤੇ ਹੁਣ ਅਸੀਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ, ਬਾਏ ਬਾਏ।